ਫਗਵਾੜਾ ਨਜ਼ਦੀਕ ਪਿੰਡ ਨਰੂੜ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਬਰਸਾਤ ਦੇ ਪਾਣੀ ਦੀ ਨਿਕਾਸੀ ਨਾ ਹੋਣ ਨਾਲ ਸਾਰਾ ਪਾਣੀ ਸੜਕਾਂ ਤੇ ਖੇਤਾਂ ਵਿੱਚ ਘੁੰਮ ਰਿਹਾ ਹੈ, ਜਿਸ ਨਾਲ ਜਿੱਥੇ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ, ਉੱਥੇ ਹੀ ਕਿਸਾਨਾਂ ਦੀ ਫਸਲ ਵੀ ਖਰਾਬ ਹੋਣ ਦੇ ਕਿਨਾਰੇ ਤੇ ਹੈ। ਇਸ ਸਭ ਦਾ ਜਾਇਜ਼ਾ ਲੈਣ ਲਈ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਮੀਤ ਪ੍ਰਧਾਨ ਹਰਭਜਨ ਸਿੰਘ ਬਾਜਵਾ ਪਿੰਡ ਵਿੱਚ ਪਹੁੰਚੇ। ਇਸ ਮੌਕੇ ਉਹਨਾਂ ਕਿਹਾ ਕਿ ਇਸ ਸਭ ਲਈ ਸਰਕਾਰ ਜ਼ਿੰਮੇਵਾਰ ਹੈ। ਉਹਨਾਂ ਕਿਹਾ ਕਿ ਜੋ ਕੰਮ ਸਰਕਾਰ ਦਾ ਸੀ, ਉਹ ਖੁਦ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਉਹਨਾਂ ਆਖਿਆ ਕਿ ਪਿੰਡਾਂ ਦੇ ਕਿਸਾਨਾਂ ਨੂੰ ਆਪਣੀ ਫਸਲ ਬਚਾਉਣ ਲਈ ਖੁਦ ਹੀ ਜੇਸੀਬੀ ਲਗਾ ਕੇ ਪਾਣੀ ਦੀ ਨਿਕਾਸੀ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਇਸ ਤੋਂ ਇਲਾਵਾ ਹੋਰਨਾਂ ਲੋਕਾਂ ਨੇ ਦੱਸਿਆ ਕਿ ਪਿੰਡ ਨਰੂੜ ਅਤੇ ਨਸੀਰਾਬਾਦ ਵਿਖੇ ਪਿਛਲੇ 3 ਦਿਨਾਂ ਤੋਂ ਹੋ ਰਹੀ ਬਾਰਿਸ਼ ਨਾਲ ਖੇਤਾਂ ਵਿੱਚ ਪਾਣੀ ਭਰਨ ਤੋਂ ਬਾਅਦ ਪਿੰਡ ਵਿੱਚ ਪਾਣੀ ਆਉਣ ਲੱਗ ਪਿਆ ਸੀ, ਜੋ ਕਿ ਸੜਕਾਂ ਦੇ ਥੱਲੇ ਬਣੀਆਂ ਪੁਲੀਆਂ ਵੀ ਬੰਦ ਹੋ ਗਈਆਂ ਸਨ, ਜਿਸ ਕਾਰਨ ਸਾਰਾ ਪਾਣੀ ਸੜਕਾਂ ਦੇ ਨਾਲ-ਨਾਲ ਪਿੰਡ ਵਿੱਚ ਇਕੱਠਾ ਹੋ ਗਿਆ। ਉਨ੍ਹਾਂ ਕਿਹਾ ਕਿ ਇਸ ਤੋਂ ਬਾਅਦ ਹੀ ਪਿੰਡ ਵਾਸੀਆਂ ਵੱਲੋਂ ਜੇਸੀਬੀ ਲਗਾ ਕੇ ਪਾਣੀ ਦੀ ਨਿਕਾਸੀ ਕਰਵਾਈ ਗਈ। ਉਨ੍ਹਾਂ ਪ੍ਰਸ਼ਾਸਨ ਤੇ ਸਰਕਾਰ ਪਾਸੋਂ ਮੰਗ ਕੀਤੀ ਕਿ ਲੋਕਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ। ਪਿੰਡ ਨਰੂੜ ਅਤੇ ਨਸੀਰਾਬਾਦ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂ ਸਰ ਜੀ, ਜਿਹੜੀ ਬੀਤੇ 3 ਦਿਨਾਂ ਤੋਂ ਬਾਰਿਸ਼ ਹੋ ਰਹੀ ਆ, ਜਿਹਦੇ ਨਾਲ ਬਹੁਤ ਜ਼ਿਆਦਾ ਫਸਲਾਂ ਦਾ ਵੀ ਨੁਕਸਾਨ ਹੋ ਰਿਹਾ ਆ, ਅੱਜ ਤੁਸੀਂ ਪਿੰਡ ਨਰੂੜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਤੋਂ 3 ਦਿਨ ਹੋਏ ਬਾਰਿਸ਼ ਨੂੰ, ਬਹੁਤ ਭਾਰੀ ਬਾਰਿਸ਼ ਹੋਈ। ਹਿਮਾਚਲ 'ਚ ਵੀ ਹੋ ਰਹੀ ਹੈ, ਪੰਜਾਬ 'ਚ ਵੀ ਹੋ ਰਹੀ ਹੈ। ਪੰਜਾਬ ਦੇ ਸੁਲਤਾਨਪੁਰ ਲੋਧੀ ਏਰੀਆ 'ਚ ਬਹੁਤ ਮਾੜੇ ਹਾਲਾਤ ਨੇ।
ਜੀ।
ਪਰ ਸਾਡਾ ਏਰੀਆ ਪਾਂਸਟਾ, ਨਸੀਰਾਬਾਦ, ਨਰੂੜ, ਕਾਰਨ ਕੀ ਹੋਇਆ ਕਿ ਸਰਕਾਰ ਦੀਆਂ ਲਾਪਰਵਾਹੀਆਂ ਇੱਥੇ ਨੇ ਕਿ ਜਿਹੜੇ ਪਹਿਲੇ ਪਾਣੀ ਦੇ ਨਿਕਾਸ ਸੀਗੇ, ਕੁਦਰਤੀ ਜਿਹੜੇ ਪਹਿਲੇ ਬਣੇ ਹੋਏ ਸੀਗੇ, ਉਹ ਲੋਕਾਂ ਨੇ ਕਈਆਂ ਨੇ ਬੰਦ ਕਰ ਲਏ।
ਜੀ।
ਉਹਦੇ ਕਾਰਨ ਕਰਕੇ ਅੱਜ ਲੋਕਾਂ ਦੀਆਂ ਫਸਲਾਂ ਡੁੱਬੀਆਂ ਹੋਈਆਂ ਨੇ, ਘਰਾਂ 'ਚ ਪਾਣੀ ਵੜ ਰਿਹਾ।
ਜੀ।
ਪਰ ਸਰਕਾਰ ਦਾ ਕੋਈ ਧਿਆਨ ਨਹੀਂ ਇਸ ਪਾਸੇ। ਸਰਕਾਰ ਨੂੰ ਚਾਹੀਦਾ ਕਿ ਜਿਹੜੀਆਂ ਪਹਿਲੀਆਂ ਪੁਲੀਆਂ ਸੀਗੀਆਂ, ਉਹਨਾਂ ਦਾ ਪੂਰਾ ਧਿਆਨ ਦਿੱਤਾ ਜਾਏ। ਜੇ ਉਹਨੂੰ ਲੋੜ ਹੈ, ਪੁੱਟ ਕੇ ਉੱਚੀਆਂ ਕੀਤੀਆਂ ਜਾਣ। ਜੇ ਉਹਦਾ ਕੋਈ ਖਾਸ ਪ੍ਰਬੰਧ ਕਰਨਾ ਵੀ ਜਦੋਂ ਲੋੜ ਹੈ ਉਦੋਂ ਖੋਲ੍ਹੀ ਜਾਏ, ਜਦੋਂ ਨਹੀਂ ਲੋੜ ਉਦੋਂ ਨਾ ਖੋਲ੍ਹੀ ਜਾਏ। ਅਸੀਂ ਸਰਕਾਰ ਅੱਗੇ ਤੇ ਇਹੋ ਹੀ ਮੰਗ ਕਰਨੇ ਆ ਕਿ ਭਾਈ ਇਹ ਜਿੰਨੇ ਵੀ ਪੰਜ ਸੱਤ ਪਿੰਡ ਨੇ, ਆਪਣੇ ਨੁਮਾਇੰਦੇ ਭੇਜ ਕੇ ਜਿਹੜਾ ਜਿਹੜਾ ਕਿਸੇ ਦਾ ਨੁਕਸਾਨ ਹੋਇਆ ਉਹ ਦੇਖਿਆ ਜਾਏ, ਜੋ ਉਹਦਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ।
ਦਿਨਾਂ ਤੋਂ ਜਿਹੜੀ ਬਾਰਿਸ਼ ਹੋ ਰਹੀ ਹੈ ਲਗਾਤਾਰ, ਤਾਂ ਉਹਦੇ ਕਰਕੇ ਮੀਂਹ ਬਹੁਤ ਜ਼ਿਆਦਾ ਪੈਣ ਕਰਕੇ ਇਹ ਦੋ ਪਿੰਡਾਂ ਨੂੰ ਇਹ ਪਾਣੀ ਇਫੈਕਟ ਕਰ ਰਿਹਾ ਸੀਗਾ, ਨਸੀਰਾਬਾਦ ਤੇ ਨਰੂੜ ਨੂੰ।
ਜੀ। ਜੀ।
ਨਰੂੜ ਦੇ ਘਰਾਂ ਦੇ ਵਿੱਚ ਵੀ ਪਾਣੀ ਇਹ ਚਲਾ ਗਿਆ, ਨਸੀਰਾਬਾਦ ਵੀ ਇਹ ਪਾਣੀ ਘਰਾਂ ਦੇ ਵਿੱਚ ਜਾ ਕੇ ਕਾਫੀ ਨੁਕਸਾਨ ਕੀਤਾ ਲੋਕਾਂ ਦੇ। ਘਰਾਂ ਦੀਆਂ ਕੰਧਾਂ ਵੀ ਡਿੱਗ ਗਈਆਂ ਇਸ ਪਾਣੀ ਦੇ ਨੁਕਸਾਨ ਨਾਲ। ਤੇ ਉਸ ਕਰਕੇ ਅਸੀਂ ਫਿਰ ਇਹ ਪਾਣੀ ਦੀ ਨਿਕਾਸੀ ਕਰਨ ਲਈ ਸੜਕ ਦੇ ਵਿੱਚ ਪਾਈਪ ਪਾਇਆ ਹੋਇਆ।
ਜੀ।
ਤੇ ਅੱਗੇ ਵੀ ਨਸੀਰਾਬਾਦ ਦੇ ਵਿੱਚ ਵੀ ਦੋ ਪਾਈਪ ਉਹਨਾਂ ਨੇ ਪਾਏ ਹੋਏ ਆ ਤਾਂ ਕਿ ਪਾਣੀ ਦਾ ਜਿਹੜਾ ਵਹਾਅ ਨਿਕਲ ਸਕੇ ਤੇ ਘਰਾਂ ਦਾ ਬਚਾਅ ਹੋ ਸਕੇ।
ਜੀ, ਤੇ ਇਹ ਜਿਹੜੀ ਕੱਲ ਪ੍ਰਸ਼ਾਸਨ ਆਇਆ ਸੀਗਾ, ਉਹਨਾਂ ਵੱਲੋਂ ਪੈਪ ਪਵਾਏ ਗਏ ਆ, ਕਿ ਇਹ ਵੀ ਪ੍ਰਸ਼ਾਸਨ ਵੱਲੋਂ ਪਵਾਇਆ ਗਿਆ ਜੀ?
ਹਾਂਜੀ, ਉਹ ਸਾਨੂੰ ਕਹਿੰਦੇ ਸੀਗੇ ਵੀ ਜਦੋਂ ਵੀ ਕੋਈ ਘਰਾਂ ਦੀ ਮਤਲਬ ਪਾਣੀ ਘਰਾਂ ਦੇ ਵਿੱਚ ਵੜਦਾ ਹੈ ਤਾਂ ਤੁਸੀਂ ਆਪਣੇ ਤੌਰ ਤੇ ਇਹ ਕਾਰਵਾਈ ਪਾ ਸਕਦੇ ਆ, ਤੁਸੀਂ ਪਾਈਪ ਪਾ ਸਕਦੇ ਆ, ਪਾਣੀ ਦਾ ਨਿਕਾਸ ਕਰ ਦਿਓ, ਕੋਈ ਕਿਸੇ ਦਾ ਨੁਕਸਾਨ ਨਹੀਂ ਹੋਵੇ।
ਠੀਕ ਹੈ ਜੀ। ਠੀਕ ਹੈ। ਹੁਣ ਨਰੂੜ ਤੋਂ ਨਸੀਰਾਬਾਦ ਵਾਲੀ ਜਾਣ ਵਾਲੇ ਆਵਾਜਾਈ ਚਾਲੂ ਆ ਜੀ?
ਹਾਂਜੀ, ਆਵਾਜਾਈ ਚਾਲੂ ਆ ਜੀ। ਪਾਣੀ ਪਾਈਪ ਪਾ ਕੇ ਉੱਪਰ ਬਜਰੀ ਵਗੈਰਾ ਪਾ ਕੇ ਸੜਕ ਨੂੰ ਆਵਾਜਾਈ ਲਈ ਚਾਲੂ ਕਰ ਦਿੱਤਾ ਗਿਆ ਹੈ।
ਤੇ ਕੁਝ ਗੱਡੀਆਂ ਦੇਖਿਆ ਸੀਗਾ, ਮੋਟਰਸਾਈਕਲ ਜਿਹੜੇ ਖੁੱਭਦੇ ਆ, ਉਹਦੇ ਵਾਸਤੇ ਕੀ ਕੀਤਾ ਗਿਆ ਜੀ?
ਉਹਦੇ ਲਈ ਅਸੀਂ ਕੇਰੀ ਲਿਆ ਕੇ ਪਾਈ ਆ, ਰੋੜੀ ਜਿਹਨੂੰ ਕਹਿੰਦੇ, ਬਰੀਕ ਵਾਲੀ ਰੋੜੀ ਲਿਆ ਕੇ ਪਾਈ ਹੋਈ ਆ। ਤੇ ਅਸੀਂ ਇੱਥੇ ਹੀ ਖੜੇ ਆ ਤੇ ਉਹ ਹੋਰ ਵੀ ਜੋ ਵੀ ਮਤਲਬ ਜੇ ਬੈਠਦੀ ਆ ਉਹ, ਤਾਂ ਉਹ ਤੋਂ ਬਾਅਦ ਵੀ ਫਿਰ ਆਪਾਂ ਹੋਰ ਲਿਆ ਕੇ ਰੋੜੀ ਪਾ ਦੇਵਾਂਗੇ।
ਤੇ ਹੁਣ ਪਿੰਡਾਂ ਵਿੱਚ ਪਾਣੀ ਜਾਣੋਂ ਹਟ ਗਿਆ ਜੀ?
ਹਾਂਜੀ, ਪਾਣੀ ਦਾ ਬਹੁਤ ਸਾਰਾ ਫਰਕ ਪੈ ਗਿਆ, ਬਹੁਤ ਚੀਜ਼ ਦਾ ਫਰਕ ਆ। ਪਿੱਛੋਂ ਪੁਲੀਆਂ ਵੀ ਖਲਾਈਆਂ, ਥੋੜਾ ਇਧਰੋਂ ਵੀ ਨਿਕਾਸ ਕੀਤਾ ਤਾਂ ਪਿੰਡਾਂ ਦਾ ਬਚਾਅ ਹੋ ਗਿਆ ਹੈ।